ਕਿ ਉਹ ਹੋ ਗਿਆ ਕਿ ਕਿੱਥੇ ਕਿਹੜੀ ਜਗ੍ਹਾ ਸਰਪੰਚ ਨੇ ਤੁਹੀ ਗੋਲੀ ਮਾਰੀ ਸੀ ਗੁਰਪ੍ਰੀਤ ਸਿੰਘ ਨੇ ਉਹਨਾਂ ਨੂੰ ਵਾਰਦਾ ਤੁਹੀ ਕਿਤੇ ਸੀ ਕਿ ਉਹ ਆ ਗਿਆ ਹੂੰ ਉਹ ਆ ਗਿਆ ਕੀ ਗੱਲ ਹੋਈ ਸੀ ਕੱਲ ਕੀ ਹੋਈ ਸੀ ਮੈਂ ਆਪਣਾ ਕਿਸ ਚੀਜ਼ ਦਾ ਮੇਰੇ ਵੀਡੀਓ ਬਰਲ ਲਈ ਜਿੱਤੇ ਹੀ ਮੈਂ ਉਸ ਨਾਲ ਡਰਨ ਗਿਆ ਇਹ ਵੀਡੀਓ ਨਹੀਂ ਹਰਦੀ ਬਰਲ ਕੋਣ ਕੋਣ ਸੀਗਾ ਤੇਰੇ ਨਾਲ ਹਾਂਜੀ ਕੋਣ ਕੋਣ ਸੀ ਮੈਂ ਹੁੰਦੇ ਮਨੀਸ਼ ਕਿਸੇ ਦਾ ਪੇਸ਼ਤਾਵਾ ਹੈਗਾ ਹਾਂਜੀ ਪੇਸ਼ਤਾਵਾ ਹੈਗਾ ਕਿਸੇ ਦਾ ਪੇਸ਼ਤਾਵਾ ਸੰਦੀਪ ਕੁਮਾਰ ਜੀ ਦਾ ਅਰੇ ਸਭ ਤੋਂ ਸੀਵੇ ਉਹਨਾਂ ਦਾ ਕਤਲ ਕਿਸ ਤਰ੍ਹਾਂ ਸੀ ਗੋਲੀਆਂ ਮਾਰ ਕੇ ਤੇ ਉਸ ਤੋਂ ਬਾਅਦ ਇਮੀਡੀਏਟਲੀ ਜਿਹੜਾ ਹੈਗਾ ਸਾਡੀ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕਰ ਦੇ ਰਹੀ ਹੈ ਹਾਂ ਫਾਈਲ ਦੀ ਇਨਕੁਇਰੀਸ਼ਨ ਆ ਬੌਲੋਕ ਦਾ ਸਬੰਧਿਤ ਤਾਜ ਦੇ ਵਿੱਚ ਇੱਕ ਲੋਕ ਤੇ ਆਮ ਸਾਈਕਲ ਚ ਚੱਕਰ ਫਰਮਾਦਾ ਕਿ ਪਾਇਆ ਇਨੀਸ਼ੀਅਲੀ ਜਿਹੜੇ ਹੈਗੇ ਉਹ ਇੱਕ ਅਕਿਊਜ਼ ਅਨੂਕ ਕੁਮਾਰ ਐਲੈਸਵਿਕੀ ਜਿਹੜਾ ਹੈਗਾ ਉਹ ਬਾਈ ਨੇਮਡ ਡਿਫੈਕਟ ਸੀ ਉਸ ਤੋਂ ਇਲਾਵਾ ਬਾਕੀ ਜਿਹੜੇ ਰੈਡੀਫਾਈਡ ਸੀ ਇੱਕ ਮੋਟਰਸਾਈਕਲ ਤੇ ਆ ਕੇ ਤਿੰਨ ਲੋਕਾਂ ਨੇ ਜਿਹੜਾ ਹੈਗਾ ਇਸ ਕਤਲ ਨੂੰ ਅੰਜਾਮ ਦਿੱਤਾ ਸੀ ਜਿਹੜਾ ਸੀ ਸਟੇਫੋ ਕੈਸ ਤੋਂ ਮੀਨ ਨਸਾਮੁਖੀ ਦੇ ਰਾਤ ਸਾਡੀ ਟੀਮ ਨੇ ਆਗੇ ਇਨਵੈਸਟੀਗੇਟ ਕਰਦੇ ਵੇ ਪਹਿਲਾਂ ਇਹ ਸ਼ਰੀ ਜਿਹੜੇ ਤਿੰਨ ਮੇਨ ਅਕਰੋਜ਼ ਬਾਈਕ ਤੇ ਸੀ ਉਹਦੀ ਪਛਾਣ ਅਨੂਕਮਾਰ ਲਿਆਸਵੀ ਕੀਤੀ ਮੰਨਪ੍ਰੀਤ ਐਲੀਅਸ ਮਨੀਸ਼ ਤੇ ਰੋਹਿਤ ਲਿਆਸ ਸੂਰਜ ਦੇ ਨਾਮ ਤੋਂ ਕੀਤੀ ਇਸ ਤੋਂ ਬਾਅਦ ਜਿਹੜਾ ਹੈਗਾ ਸਾਡੀ ਟੀਮ ਨੇ ਅ ਵਿਥਿਨ ਆਈ ਥਿੰਕ 24 ਆਵਰ ਜਿਹੜਾ ਹੈਗਾ ਉਹ ਅਸੀਂ ਇੱਕ ਇੱਕ ਅਕੀਰ ਸੁਰਜ ਕੁਮਾਰ ਨੂੰ ਅਸਿਰਸਤ ਕੀਤਾ। ਤੋਂ ਫਾਰਦਰ ਜਿਹੜਾ ਹੈਗਾ ਉਹ ਤਸਦੀਕ ਕਰਦੇ ਹੋਏ ਕਿਉਂਕਿ ਜਿਹੜਾ ਵਿਕੀ ਹੈਗਾ ਉਹਦਾ ਬ੍ਰਦਰ ਵੀ ਇੱਕ ਕੇਸ ਸੇ ਪਹਿਲਾਂ ਤੋਂ ਨੋਮਿਨੇਟਡ ਹੈਗਾ ਤੇ ਵਿਕੀ ਵੀ 1307 ਦੋਨੋਂ ਹੀ ਸੇਮ ਕੇਸ ਦੇ ਹੇਠ ਤੇ ਥੋੜਾ ਜਿਹਾ ਕ੍ਰਿਮੀਨਲ ਟਾਈਪ ਦੀ ਨਾ ਵੀ ਮੈਂਟੈਲਿਟੀ ਹੈ ਕਿ ਆ ਇਨਵੈਸਟੀਗੇਸ਼ਨ ਦੇ ਸਿਸਟਮ ਨਾਲ ਤੇ ਮੋਬਾਈਲ ਫੋਨਸ ਦੇ ਜਿਸ ਤਰੀਕੇ ਨਾਲ ਇਨਵੈਸਟੀਗੇਸ਼ਨ ਆ ਹੁਣ ਲੀਗਲ ਦੇ ਨਾਲ ਵੈਲ ਅਨਪੰਦ ਹੈਗੇ ਤੇ ਇਹਨਾਂ ਨੇ ਆਪਣੇ ਮੋਬਾਈਲ ਫੋਨਸ ਨੂੰ ਜਰਾ ਬੰਦ ਕਰਕੇ ਜਿਹੜੇ ਟੈਕਨੀਕਲ ਸਪੋਰਟ ਹੁੰਦਾ ਉਹਨੂੰ ਸਾਰੇ ਨੂੰ ਇਹਨਾਂ ਨੇ ਹੰਪਰ ਕੇਤਾ ਤੇ ਫਿਰ ਅਸੀਂ ਜਿਹੜੇ ਹੈਗੇ ਸਾਡੀ ਟੀਮ ਚ ਨੇ ਐਸਪੀ ਡੀ ਦੀ ਅਗਵਾਈ ਹੇਠ ਡੀਐਸਪੀ ਡੀ ਵੀ ਦੀ ਅਗਵਾਈ ਹੇਠ ਈਸੀਆ ਐਸਐਚਓ ਹਰਿਆਣਾ ਐਸਐਚਓ ਦਸਵਾ ਐਸਐਚਓ ਮੇਟੀਆਣਾ ਐਸਐਚਓ ਹਾਜੀਪੁਰ ਅਸੀਂ ਕੁਝ ਬਾੜਲੇ ਜ਼ਿਲ੍ਹਿਆਂ ਦੀ ਵੀ ਮਦਦ ਲਈਤੀ ਜਿਹਦੇ ਵਿੱਚ ਐਸਐਸਪੀ ਮੈਂ ਮਕਪੂਰਲਾ ਦੀ ਹੈਲਪ ਐਸਐਸਪੀ ਜਨਰਲ ਮੈਡੀਕਲ ਸੀਪੀ ਸਾਹਿਬ ਜਲੰਧਰ ਦੀ ਹੈਲਪ ਲੈ ਲਈ ਹੈ ਬਹੁਤ ਬਹੁਤ ਟਾਈਮ ਲੱਗ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਡੀਆਈਏ ਸਾਹਿਬ ਤੋਂ ਵੀ ਗਾਈਡ ਕਰਦੇ ਨੇ ਤੇ ਹਿਊਮਨ ਇੰਟ ਦੇ ਰਾਹੀਂ ਅਸੀਂ ਫਾਲੋਅ ਅਪ ਕਰਦੇ ਹੋਏ ਜਿਹੜੇ ਜਿਹੜੇ ਲੋਕਾਂ ਨੇ ਇਹਨਾਂ ਨੂੰ ਇਨੀਸ਼ੀਅਲੀ ਭਜਨ ਚ ਮਦਦ ਕੀਤੀ ਉਹ ਇੱਕ ਸੰਮੇਤ ਕੁਮਾਰ ਨੂੰ ਸੀ ਆਇਡੈਂਟੀਫਾਈਡ ਕੀਤਾ ਜੀ ਨੇ ਆਪਣੀ ਸਵਿਫਟ ਕਾਰ ਚ ਇਹਨਾਂ ਨੂੰ ਪਹਿਲੇ ਦਿਨ ਜਦੋਂ ਵਾਰਦਾਤ ਹੋਈ ਸੀਗੀ ਉਦੋਂ ਆਪਣੀ ਸਵਿਫਟ ਕਾਰ ਚ ਬਿਠਾ ਕੇ ਅੱਗੇ ਚੜ ਕੇ ਆਇਆ ਜਦੋਂ ਇਹਨਾਂ ਦੀ ਬਾਈਕ ਦਾ ਪٹرول ਖਤਮ ਹੋ ਗਿਆ ਸੀ ਉਸ ਤੋਂ ਬਾਅਦ ਉਸਨੇ ਮਾਰਸੀ ਇੱਕ ਗੋਪੀ ਤੇ ਇੱਕ ਮਨਦੀਪ ਦੀ ਪਛਾਣ ਕੀਤੀ ਜਿਨ੍ਹਾਂ ਨੇ ਅਗੇ ਦੀ ਬਾਈਕ ਨੂੰ ਪਟੋਲ ਪੁਆਇਆ ਤੇ ਇਹਨੂੰ ਅਜਮਚਾ ਹੈਲਪ ਦਿੱਤੀ ਮਨਦੀਪ ਕੁਮਾਰ ਤੇ ਗੋਪੀ ਨੂੰ ਅਸੀਂ ਦੀ ਸੈਂਟਲੀ ਅਰੈਸਟ ਕੀਤਾ ਤੇ ਉਹਨਾਂ ਦੇ ਉਸਤਾਦ ਤੋਂ ਤੇ ਔਰ ਬਾਕੀ ਹਿਮਨ ਇਨਪੁਟ ਤੋਂ ਸਾਨੂੰ ਕਲੂ ਮਿਲੇ ਕੁਝ ਵਾਈਟਲ ਕਲੂ ਜਿਹੜੇ ਮਿਲੇ ਤੇ ਐਟ ਦੀ ਸੇਮ ਟਾਈਮ ਉਸ ਟੈਕਨੀਕਲ ਵੀ ਅਸੀਂ ਇਨਵੈਸਟੀਗੇਟ ਕਰੇ ਬਾਕੀ ਤੇ ਉਹਦੇ ਨਾਲ ਹੱਥ ਜਿਹੜਾ ਹੈਗਾ ਕੱਲ ਰਾਤ ਨੂੰ ਸਾਡੇ ਕੋਲ ਇਨਫੋਰਮੇਸ਼ਨ ਸੀ ਜੀ ਕਾਫੀ ਟਾਈਮ ਤੋਂ ਸਾਡੀ ਟੀਮ ਵੱਖਰੇ ਵੱਖਰੇ ਥਾਵਾਂ ਤੇ ਮੂਵ ਕਰ ਰਹੀ ਸੀਗੀ ਬਸ ਕੱਲ ਸਪੈਸੀਫਿਕ ਇਨਫੋਰਮੇਸ਼ਨ ਪਹਿਲਾਂ ਜਿਹੜਾ ਹੈਗਾ ਦੋਸ਼ੀ ਹੁਸ਼ਾਰਪੁਰ ਸ਼ਹਿਰ ਚ ਮੂਵ ਕਰਦਾ ਹੋਇਆ ਰਿਪੋਰਟ ਪਤਾ ਗਿਆ ਜਿਹਦੇ ਵਿੱਚ ਆ ਬਜਵਾੜਾ ਫੋਟਰ ਵਾਲੇ ਪਾਸੇ ਇੱਥੇ ਇਧਰ ਦੇਖਿਆ ਤੇ ਉੱਥੇ ਸਾਡੀ ਟੀਮ ਨੇ ਸੀਸੀਟੀਵੀ ਫੁਟੇਜ ਤੇ ਉਹ ਸਾਰੀ ਚੀਜ਼ਾਂ ਚੈੱਕ ਕੀਤੀ ਉਸ ਤੋਂ ਬਾਅਦ ਹਿਊਮਨ ਇਨਪੁਟ ਸਾਡੇ ਕੋਲ ਜਿਹੜੀ ਆਈ ਤੇ ਬਾਕੀ ਸਾਡੇ ਉਹਦੇ ਨਾਲ ਹੀ ਜਿਹੜਾ ਹੈਗਾ ਪਤਾ ਲੱਗਿਆ ਕਿ ਦਸਵਾ ਵਾਲੇ ਪਾਸੇ ਮੂਵ ਕਰ ਰਹੇ ਹੈ ਤੇ ਦੋ ਲੋਗ ਹੈਗੇ ਤੇ ਦੋ ਲੋਕ ਜਿਹੜੇ ਦੋਨੋਂ ਹੀ ਦੋਸ਼ੀ ਹਨ ਨੀਸ਼ ਕੁਮਾਰ ਅਤੇ ਅਨੂਕਮਾਰ ਦਿਲਖਾਇਆ ਉਹ ਦੋਨੋਂ ਮੁਕਦਰ ਸੀਗੇ ਵਕ ਵਕ ਟੀਮ ਸਾਡੀ ਇਸ ਚੀਜ਼ ਤੇ ਇਹਨਾਂ ਨੂੰ ਫੜਨ ਵਾਸਤੇ ਡਿਪਲੋਏ ਕੀਤੀ ਗਈਆਂ ਜਿਹਦੇ ਵਿੱਚ ਐਸਐਸਓ ਦਸਵਾ ਕੀ ਟੀਮ ਉਧਰ ਵਾਲੇ ਪਾਸੇ ਦੂਜਾ ਐਸਐਸਓ ਹਰਿਆਣਾ ਦੀ ਟੀਮ 85 ਦੀ ਟੀਮ ਡੀਐਸਪੀ ਦੀ ਤੇ ਹੋਰ ਬਾਕੀ ਐਸਐਸਓ ਦੀ ਟੀਮਾਂ ਵੱਖਰੀ ਉਤਰੀ ਸਿਵਲ ਚ ਤੇ ਯੂਨੀਫਾਰਮ ਚ ਤੇ ਸਾਰੀ ਇਹਨਾਂ ਨੇ ਤੇ ਜਦੋਂ ਕਾਫੀ ਰਾਤ ਨੂੰ ਜਦੋਂ ਲਗਭਗ 10:30 ਦੇ ਆਸ-ਪਾਸ ਜਿਹਨਾਂ ਨੂੰ ਚੇਸ ਕਰ ਰਹੇ ਸੀ ਇਹ ਉਸ ਟਾਈਮ ਜਿਹੜਾ ਹੈਗਾ ਇੱਕ ਬ੍ਰੀਫ ਐਕਸਚੇਂਜ ਆਫ ਫਾਇਰ ਇਹਨਾਂ ਨੇ ਕੀਤਾ ਕਿਉਂਕਿ ਆ ਆਪਣੇ ਹੈਬਿਚੁਅਲ ਜਿਹੜੇ ਹੈਗੇ ਹੈਗੇ ਤੇ ਇਹਨਾਂ ਕੋਲੇ ਬਤਨ ਸੀਗਾ ਬੰਦੇ ਕੋਲੇ ਅਨੂਕਮਾਰ ਕੋਲੇ ਤੇ ਇਹਨਾਂ ਨੇ ਪੁਲਿਸ ਪਾਰਟੀ ਜਿਹਨਾਂ ਨੂੰ ਬਿਲਕੁਲ ক্লোਜ਼ਲੀ ਫੋਲੋ ਕਰ ਰਹੀ ਸੀ ਤੇ ਜਦੋਂ ਫੜਨ ਲੱਗੇ ਤੇ ਇਹਨਾਂ ਨੇ ਫਾਇਰ ਕੀਤਾ ਤੇ ਐਕਸਚੇਂਜ ਆਫ ਫਾਇਰਸ ਹੈ ਅਨੂਕਮਾਰ ਜਿਹੜਾ ਵੀ ਕੀ ਨੇਮ ਜਿਹੜਾ ਕੀ ਹੈਗਾ ਜਿਹੜਾ ਸ਼ੂਟਰ ਸੀਗਾ ਜਿਹਨੇ ਕਤਲ ਕੀਤਾ ਬੋਲੀ ਚੁਲਾ ਕੇ ਉਹਦੇ ਇੱਕ ਆ ਲੱਗਤ ਜਿਹੜੀ ਹੈ ਕਿ ਦੋ ਗੋਲੀਆਂ ਲੱਗੀ ਤੇ ਉਸ ਤੋਂ ਬਾਅਦ ਦਾ ਸੀ ਫੜਿਆ ਹੈਗਾ ਉਹਨੂੰ ਤੇ ਉਸ ਤੋਂ ਉਹਦੀ ਜਿਹੜੀ ਇਨਫਾਰਮੇਸ਼ਨ ਸੀ ਉਹਦੇ ਆਧਾਰ ਤੇ ਫਰਦਰ ਰਿਲੇਵ ਦਾ ਸਾਥੀ ਸੀਗਾ ਇੱਕ ਮਨੀਸ਼ ਕੁਮਾਰ ਉਹਨੂੰ ਤੇ ਉਹਦੇ ਇੱਕ ਬ੍ਰਦਰ ਨੂੰ ਜਿਹੜਾ ਕਿ ਇਹਨਾਂ ਨੂੰ ਮਜਨ ਚ ਕਾਫੀ ਮਦਦ ਕਰ ਰਿਹਾ ਸੀਗਾ ਕਰਨ ਉਹਨਾਂ ਨੂੰ ਸਾਡੀ ਟੀਮ ਨੇ ਆਜ ਅਰਲੀ ਮਾਰਨਿੰਗ ਆ ਕੇ ਸੀ ਕੀਤਾ ਤੇ ਹੁਣ ਤੱਕ ਜਿਹੜਾ ਹੈਗਾ ਇਸ ਕੇਸ 'ਚ ਜਿਹੜੇ 3 ਦੋਸ਼ੀ ਸੀਗੇ ਮੇਨ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਕਿਹਨੂੰ ਦੋਸ਼ੀ ਫੜੇ ਗਏ ਹੈਗੇ ਤੇ ਉਸ ਤੋਂ علاوہ ਚਾਰ ਲੋਕ ਉਹ ਜਿਨ੍ਹਾਂ ਨੇ ਇਹਨਾਂ ਨੂੰ ਬਚਨ ਚ ਮਦਦ ਕੀਤੀ ਇਹਨਾਂ ਨੂੰ ਸ਼ੈਲਟਰ ਕੀਤਾ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਕਿਉਂਕਿ ਜਿਹੜਾ ਮੇਨ ਅਕਿਊਜ਼ਡ ਹੈਗਾ ਉਹ ਫਿਰ ਪਹਿਲਾਂ ਸਿਵਲ ਹਸਪੀਟਲੋਂ ਨੂੰ ਇਮੀਡੀਏਟਲੀ ਟਰੀਟਮੈਂਟ ਵਾਸਤੇ ਲੈ ਆ ਗਿਆ ਇੱਥੋਂ ਉਹਨੂੰ ਰੈਫਰ ਕਰ ਦਿੱਤਾ ਗਿਆ ਅੰਮ੍ਰਿਤਸਰ ਹਸਪੀਟਲ ਚ ਤੇ ਉੱਥੇ ਉਹਨੂੰ ਅੰਡਰ ਟਰੀਟਮੈਂਟ ਹੈਗਾ ਤੇ ਉਹ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਸ ਤੋਂ ਹੁਣ ਅੱਗੇ ਕਰਾਂਗੇ ਜਦੋਂ ਉਹ ਡਿਸਚਾਰਜ ਹੋਣ ਟਰੀਟਮੈਂਟ ਤੋਂ ਬਾਅਦ ਬਟ ਇਨੀਸ਼ੀਅਲੀ ਜਿਹੜੀ ਚੀਜ਼ ਆਈ ਕਿ ਇਹਨਾਂ ਨੂੰ ਵਜਨ ਤੇ ਮਦਦ ਕੀਤੀ ਕਿ ਕਿੱਥੀ ਇਹਨਾਂ ਨੇ ਵੈਪਨ ਵਾਸਤੇ ਵੀ ਜਿਹੜਾ ਹੈਗੇ ਨੂੰ ਹੈਲਪ ਕੀਤੀ ਕਿ ਕਿੱਥੋਂ ਅਰੇਂਜ ਕਰਨਾ ਕਿਸ ਤਰੀਕੇ ਨਾਲ ਅਰੇਂਜ ਕਰਨਾ ਬਾਕੀ ਅਸੀਂ ਓਵਰ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਤੇ ਅਗਲੀ ਅਪਡੇਟ ਤੁਹਾਨੂੰ ਸ਼ੇਅਰ ਕਰਾਂਗੇ ਸਰ ਕਾਰਨ ਕੀ ਰਿਹਾ ਮੁੱਖ ਕਾਰਨ ਕੀ ਰਿਹਾ ਹੈ ਕਿ ਕਤਲ ਕਰਨ ਦਾ ਦੇਖੋ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਪਿਛਲੀ ਵੀ ਸੀ ਚ ਵੇ ਆਪਾਂ ਕੀਤਾ ਸੀਗਾ ਹੁਣ ਤੱਕ ਜਿਹੜਾ ਮੇਨ ਅਕਿਊਜ਼ਡ ਹੈਗਾ ਉਹ ਕੱਲ ਜਿਹੜਾ ਹੈਗਾ ਇੱਕ ਬੀਫ ਐਕਸ਼ਨ ਜੋ ਫਾਇਰ ਚਿੰਜਡ ਹੋਇਆ ਹੈਗਾ ਤੇ ਉਹ ਸੀਰੀਅਸਲੀ ਇੰਜਰਡ ਹੈਗਾ ਹੀ ਇਸ ਐਡਮਿਟਿਡ ਇਨ ਅ ਤੋ ਉਹ ਹੁਣ ਤੱਕ ਜਿਹੜਾ ਹੈਗਾ ਉਹਦੇ ਨਾਲ ਅਸੀਂ ਬਹੁਤ ਜ਼ਿਆਦਾ ਗੱਲਬਾਤ ਨਹੀਂ ਕਰ ਪਾਏ ਹੈਗੇ ਪਰ ਜਿੰਨੀ ਕਸੀਂ ਗੱਲਬਾਤ ਕੀਤੀ ਹੈਗੀ ਬਾਕੀ ਦੋਸ਼ਿਆਂ ਨਾਲ ਫੜਿਆ ਹੈਗਾ ਤੇ ਪ੍ਰਾਇਮਰ ਸਾਈਜ ਜਿਹੜਾ ਹੈਗਾ ਕਿ 1 ਵਜੇ ਜਿਹੜੀ ਹੈਗੀ ਉਹ ਤੋਂ ਆ ਹੈਗੀ ਜਿਹੜੇ ਤੁਸੀਂ ਪਿਛਲੀ ਗੱਲ ਕਰ ਰਹੇ ਸੀਗੇ ਕਿ ਇਹਨਾਂ ਦੀ ਵੜਾਈ ਜਗੜਾ ਹੋਇਆ ਸੀਗਾ ਕੁਝ ਲੋਕਾਂ ਨਾਲ ਤੇ ਉਹਦੇ ਵਿੱਚ ਆ ਉਸ ਚੀਜ਼ ਨੂੰ ਜਿਹੜਾ ਦੋਸ਼ੀ ਹੈਗਾ ਉਹ ਸਰਪੰਚ ਦੇ ਨਾਲ ਜੋੜ ਕੇ ਦਿਖ ਰਿਹਾ ਸੀਗਾ ਤੇ ਇਹਦੇ ਨਾਲ ਦੇ ਸਾਥੀਆਂ ਨੇ ਇਹਨੂੰ ਕਾਫੀ ਪ੍ਰੋਵੋਕ ਕੀਤਾ ਉਸ ਚੀਜ਼ ਬਾਰੇ ਜਿਹੜੀ ਇਹਦੀ ਵੀਡੀਓ ਵਾਇਰਲ ਹੋਈ ਕਿ ਤੇਰੀ ਵੀ ਮਤਲਬ ਕਾਫੀ ਉਹਨੂੰ ਅਬਿਊਜ਼ ਤੇ ਪ੍ਰੋਵੋਕ ਤੇ इम्युलेट के ताकि तेरे करके बदनामी बहुत हुई है साडी ਤੇ ਤੂੰ ਕੋਈ ਜੋਗ ਨਹੀਂ ਹੈ ਇਸ ਟਾਈਪ ਚ ਤੇ ਉਸ ਚੀਜ਼ ਨੇ ਪ੍ਰੋਵੋਕ ਕੀਤਾ ਇਸ ਕਰਾਇਮ ਨੂੰ ਕਮਿਟ ਕਰਨ ਵਾਸਤੇ ਬਟ ਜਿਹੜਾ ਹੈਗਾ ਆ ਕੱਲੀ ਵਜੇ ਜਿਹੜੀ ਹੈਗੀ ਉਦੋਂ ਤੱਕ ਸਾਬਿਤ ਨਹੀਂ ਹੋ ਜਾਂਦੀ ਹੈ ਕਿ ਜਦੋਂ ਤੱਕ ਕਿ ਉਹ ਦਾ ਚੂਜ਼ਡ ਆ ਕਿ ਇਸ ਚੀਜ਼ ਨੂੰ ਕਲੈਰੀਫਾਈ ਨਹੀਂ ਕਰਤਾ ਕੰਫੈਸ ਨਹੀਂ ਕਰਤਾ ਹੈਗਾ ਤੇ ਐਟ ਦੀ ਸੇਮ ਟਾਈਮ ਸਾਡੀ ਇਨਵੈਸਟੀਗੇਸ਼ਨ ਚ ਕੋਰੋਬੋਰੇਟ ਨਹੀਂ ਹੋਣੀ ਹੈ ਐਟ ਦੀ ਸੇਮ ਟਾਈਮ ਇਹਨਾਂ ਨੇ ਜਿਹੜੇ ਮੈਂ ਤੁਹਾਨੂੰ ਕਿਹਾ ਕਿ ਦਾ ਬ੍ਰਦਰ ਜਿਹੜਾ ਹੈਗਾ ਉਹ ਹੀ ਇਸ ਵਨ ਆਫ ਦੀ ਮੇਨ ਰੀਜ਼ਨ ਜਿਸ ਨੇ ਇਹਨੂੰ ਪ੍ਰੋਵੋਕ ਕੀਤਾ ਇਸ ਚੀਜ਼ ਵਾਸਤੇ ਜਿਹੜੀ ਸਾਡੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਲਈ ਹੈਗੀ ਬਾਕੀ ਅਸੀਂ ਔਰ ਇਨਵੈਸਟੀਗੇਟ ਨੂੰ ਕਰ ਰਹੇ ਹਾਂ ਫਰਦਰ ਤੇ ਇਨ ਡੈਪਥ ਇਨਵੈਸਟੀਗੇਸ਼ਨ ਜਿਹੜੀ ਹੈਗੀ ਆਪਾਂ ਕਰਾਂਗੇ ਇਸ ਕੇਸ ਦੇ ਅੰਦਰ ਕਿ ਵੈਪਨ ਦਾ ਸੋਰਸ ਕਿੱਥੋਂ ਤੱਕ ਬੁਲਾਈ ਇਹਨਾਂ ਨੇ ਫੈਸਿਲਿਟੇਟ ਕੀਤਾ ਬਟ ਕਿਹੜੇ ਬੰਦੇ ਰਾਹੀਂ ਜਿਹੜਾ ਹੈਗਾ ਦੇ ਕੋਲ ਇਹ ਵੈਪਨ ਪਹੁੰਚਿਆ ਇਹ ਮੇਬੀ ਇਹ ਨਾਲ ਵੀ ਚੰਨ ਕਿਸੇ ਬੰਦੇ ਨੇ ਗਵਾਹੰਦ ਦਿੱਤਾ ਹੋਊਗਾ ਜਦੋਂ ਤੱਕ ਉਸ ਦਾ ਅਸੀਂ ਡਿਟੇਲ ਚ ਨਹੀਂ ਕਰ ਲਏ ਮੈਂ ਇਹ ਉਦੋਂ ਤੱਕ ਅਸੀਂ ਕੀ ਸਿੱਖੀ ਤਰੀਕਾ 21 ਸਵੇਰਾਂ ਤੋਂ ਪਹਿਲੇ ਹਾਂ ਜੀ ਹਾਂ ਜੀ ਮੈਂ ਤੁਹਾਨੂੰ ਕਨਨਲ ਰਿਕਾਰਡ ਸਾਰਿਆਂ ਦਾ ਦੱਸ ਦਾਂ ਤਿੰਨ ਤਿੰਨ ਦੀ ਮੈਂ ਸਾਰਿਆਂ ਦਾ ਕਨਨਲ ਰਿਕਾਰਡ ਦੱਸ ਦਾਂ ਇਹਨਾਂ ਦੀ ਗ੍ਰਿਫਤਾਰੀ ਕਿੱਥੇ ਜਿਹੜੀ ਸਾਡੀ ਬਰਾਮਦਗੀ ਹੈਗੀ ਉਹ ਹੁਣ ਤੱਕ ਜਿਹੜਾ ਹੈਗਾ ਇੱਕ ਅਸੀਂ ਪਿਸਤੌਲ ਪਿਸਤੌਲ ਜਿਹੜਾ ਹੈਗਾ 32 ਬੋਰ 3 ਰਾਉਂਡਸ ਦੇ ਨਾਲ ਰਿਕਵਰ ਕੀਤਾ ਹੈਗਾ ਇੱਕ ਦਾਤਰ ਅਸੇ ਰਿਕਵਰ ਕੀਤਾ ਇੱਕ ਸਪੇਕਟ ਕਾਰ ਜਿਹਦੇ ਇੱਕ ਜਿਸ ਕਾਰ ਚ ਜਿਹੜਾ ਹੈਗਾ ਇਹਨਾਂ ਨੂੰ ਇਨੀਸ਼ੀਅਲੀ ਭਜਨ ਚ ਹੈਲਪ ਕੀਤੀ ਗਈ ਔਰ ਰਿਕਵਰ ਕੀਤੀ ਗਈ ਇੱਕ ਪਲੇਟਨਾ ਮੋਟਰਸਾਈਕਲ ਜਿਹਦੇ ਜਿੱਤੇ ਕ੍ਰਾਈਮ ਕੀਤਾ ਗਿਆ ਸੀਗਾ ਔਰ ਰਿਕਵਰ ਕੀਤੀ ਗਈ ਇੱਕ ਮੋਟਰਸਾਈਕਲ ਜਿੱਤੇ ਕਲਾ ਭਜਨ ਦੀ ਕੋਸ਼ਿਸ਼ ਕਰ ਰਹਾ ਸੀਗਾ ਉਹ ਮੋਟਰਸਾਈਕਲ ਅਸੀਂ ਰਿਕਵਰ ਕੀਤੀ ਗਈ ਜਿਹੜੇ ਦੋਸ਼ੀ ਮੈਂ ਤੁਹਾਨੂੰ ਦੱਸੇ ਕਿ 7 ਦੋਸ਼ੀ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਹਾਂ ਇਸ 스테ਜ ਸੇ ਹੁਣ ਅਲੀ ਮਾਰਨਿੰਗ ਤੱਕ ਆਜ ਸਵੇਰ ਤੱਕ ਤੇ ਜਿਹੜੇ ਹੈਗੇ ਆ ਜਿਹੜਾ ਕੱਲ ਬਰੀਫ एक्सचेंज ऑफ फायर ਹੋਇਆ ਇਹਦੇ ਸਬੰਧ ਚ ਵੀ ਇੱਕ ਮੁਕਦਮਾ 307 ਦੇ ਤਹਿਤ 353 186 ਦੇ ਤਹਿਤ ਆਮ ਸੈਕਟਰ ਦੇ ਤਹਿਤ ਪੁਲਿਸ ਸਟੇਸ਼ਨ ਹਰਿਆਣਾ ਦਰਜ ਕੀਤਾ ਗਿਆ ਕਿਉਂਕਿ ਪੁਲਿਸ ਪਾਰਟੀ ਜਦੋਂ ਆਪਣੀ ਡਿਊਟੀ ਤੇ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ ਵੀ ਇਹਨਾਂ ਨੇ ਜਿਹੜਾ ਹੈਗਾ ਫਾਇਰ ਕੀਤਾ ਉਹਨਾਂ ਨੂੰ ਸੈਲਫ ਡਿਫੈਂਸ ਤੇ ਜਿਹੜਾ ਹੈਗਾ ਇੱਥੇ ਫਾਇਰ ਕਰਕੇ ਨੂੰ ਕਾਬੂ ਕੀਤਾ ਜਿਹੜਾ ਦੋਸ਼ੀ ਨੂੰ ਕੁਮਾਰ ਹੈਗਾ अनूप कुमार ਤੇ ਦੋ ਮੁਕਦਮੇ ਜਿਹੜੇ ਹੈਗੇ ਦਰਜ ਹੈਗੇ ਜਿਹੜਾ 1 ਤੋਂ 307 ਵਾਲਾ ਹੈਗਾ ਤੇ ਜਿਹੜਾ ਪਹਿਲਾ ਦਰਜ ਹੋਇਆ ਵਾ ਸੀਗਾ ਮੋਡਲ ਟਾਊਨ ਥਾਣੇ 'ਚ ਤੇ ਦੂਜਾ ਜਿਹੜਾ 302 ਵਾਲਾ ਕੇਸ ਹੈਗਾ ਹੁਣ ਇੱਕ ਦਰਜ ਹੋਰ ਅਸੀਂ ਕੀਤਾ ਹੈਗਾ ਅੱਜ ਹਰਿਆਣਾ ਥਾਣੇ 'ਚ ਥੋਤੀ ਜਾਮ ਕਟਿਉਂ ਰੋਹਿਤ ਕੁਮਾਰ ਤੇ ਵੀ ਦੋ ਕੇਸ ਦਰਜ ਹੈਗੇ ਇੱਕ ਐਨਡੀਪੀਐਸ ਦਾ ਕੇ ਇੱਕ ਆਗਿਆ ਮਟਰ ਦਾ ਕੇਸ ਦਰਜ ਹੈ ਕਰਨ ਕੁਮਾਰ ਤੇ ਵੀ ਜਿਹੜਾ ਹੈਗਾ ਇਸ ਕੇਸ ਤੋਂ ਇਲਾਵਾ ਪਹਿਲਾਂ ਇੱਕ ਕੇਸ ਦਰਜ ਸੀਗਾ 307 ਦਾ ਜਿਹੜਾ ਗੋਪੀ ਹੈਗਾ ਉਹਦੇ ਤੇ 7 ਕੇਸ ਦਰਜ ਹੈਗੇ ਹੋਣ ਵਾਲੇ ਕੇਸ ਨੂੰ ਇਨਕਲੂਡ ਕਰਕੇ 6 ਕੇਸ ਪਹਿਲਾਂ ਹੈਗੇ ਜੀ ਝਪਰੀ ਜਨ ਐਕਟ ਦੇ ਐਨਡੀਪੀਐਸ ਐਕਟ ਦੇ ਐਫਆਈਆਰ ਦਰਜ ਹੈਗੇ ਤੇ ਇੱਕ 302 307 ਦਾ ਵੀ ਬੋਗਪੁਰ ਥਾਣੇ ਦਾ ਕੇਸ ਹੈ ਤੇ 2018 ਦਾ ਦਰਜ ਹੈਗਾ ਉਸ ਤੋਂ ਬਾਅਦ ਮੰਦਿਰ ਜਿਹੜਾ ਹੈਗਾ ਉੱਤੇ ਪ੍ਰਿਜ਼ਨ ਐਕਟ ਦੇ ਕਾਫੀ ਕੇਸ ਦਰਜ ਹੈਗੇ 399 402 ਦੇ ਕੇਸ ਹੈਗੇ ਉੱਤੇ ਐਨਡੀਪੀਐਸ ਐਕਟ ਦੇ ਕਾਫੀ ਕੇਸ ਦਰਜ ਹੈਗੇ ਤੇ ਇਸ ਤੋਂ ਇਲਾਵਾ ਬਾਕੀਆਂ ਬਾਰੇ ਜਿਹੜਾ ਹੈਗਾ ਹੋਰ ਫਰਦਰ ਇਨਵੈਸਟੀਗੇਟ ਸਰ ਜੀ ਕੇ ਤੇਸ਼ਰਾ ਤੀਸਰਾ ਦੋਸ਼ੀ ਮਨੀਸ਼ ਕੁਮਾਰ ਹੈ ਉਹ ਵੀ ਇਹ ਗ੍ਰਿਫਤਾਰ ਕਰ ਲਿਆ ਗਿਆ ਜੀ नहीं गांव बता देते हैं आपको आपको सारा बता दे। बता देते हैं सबके गांव भी देंगे कोई बात नहीं सर मनीष होशियारपुर से पकड़ा जी ये तो हरियाणा में फायर हुआ है हरियाणा से पकड़ा है ਉਸ ਦੇ ਬਾਅਦ ਵਿੱਚ ਮਨੀਸ਼ ਕੁਮਾਰ ਔਰ ਕਰਨ ਨੂੰ ਵੀ ਰਿਸੈਂਟਲੀ ਅਰੈਸਟ ਕੀਤਾ ਹੈ ਹਮਾ ਪਰਬਲ ਜੀ ਸਰ ਮਨੀਸ਼ ਜਿਹੜਾ ਅਰੈਸਟ ਕੀਤਾ ਉਹ ਤੋਂ ਵੀ ਪਹਿਲਾਂ ਹੈ ਪਰਚੇ ਦਰਜ ਮੇਨ ਮੁੱਦੇ ਤੇ ਸਰ ਮਨੀਸ਼ ਤੇ ਵੀ ਹੈ ਪਹਿਲਾਂ ਪਰਚੇ ਦਰਜ ਉਹ ਤੀਸਰਾ ਦੋਸ਼ੀ ਹੈ ਜੀ ਮਨੀਸ਼ ਤੇ ਪਹਿਲਾਂ ਜਿਹੜਾ ਕੋਈ ਐਫ ਆਈ ਆਰ ਜਿਹੜਾ ਹੈਗਾ ਏਕ ਮੇਰੇ ਖਿਆਲ ਦਰਜ ਹੈਗਾ ਮਨੀਸ਼ ਤੇ ਉਹ ਸੀ ਜੀ ਮਨਿਸ ਮਨਿਸ ਤੇ ਨਹੀਂ ਆਇਆ ਐਫ ਆਈ ਆਰ ਆ ਕਰਦੀ 302 ਦਾ ਜੀ ਜਿਹੜੀ ਗਲਵਰ ਦਿੱਤੀ ਹੋਰ ਦੰਦ ਦਿੱਤੀ ਹੋਏ ਲਾਇਸੈਂਸ ਹੀ ਆਇਆ ਮੈਜਿਸ ਕਿਸ ਤਰ੍ਹਾਂ ਇਹ ਪదల ਕੇ ਕਿ ਤੁਸੀਂ ਉਹਨਾਂ ਨੇ ਲੈਂ ਚ ਸੀ ਦੇਖੇ ਤੋਂ ਇਹ ਚੀਜ਼ ਨੂੰ ਕੋਈ ਰਿਸਟ੍ਰਿਕਸ਼ਨ ਕਰ ਨਹੀਂ ਸਕਦਾ ਹਨਾ ਜੀ ਦੇਖੋ ਆਪਾਂ ਚਲੋ ਥੈਂਕ ਯੂ ਫੋਰ 올 ਯੋਰ ਕੋਆਪਰੇਸ਼ਨ ਕਿ ਤੁਸੀਂ ਸਾਰੇ ਨੇ ਬਹੁਤ ਸਾਥ ਦਿੱਤਾ ਹੈਗਾ ਇਸ ਕੇਸ ਦੀ ਇਨਵੈਸਟੀਗੇਸ਼ਨ ਵਾਸਤੇ ਤੇ ਐਟ ਦੀ ਸੇਮ ਟਾਈਮ ਫੈਮਲੀ ਤੇ ਬਾਕੀ ਵਕੂਨ ਦਿੱਤੇ ਬੰਦਿਆਂ ਨੇ ਜਿਹੜਾ ਹੈਗਾ ਪੁਲਿਸ ਨੂੰ ਪੂਰਾ ਕੋਆਪਰੇਟ ਕੀਤਾ ਹੈ ਆ ਕਿ ਪੁਲਿਸ ਨੂੰ ਸਫੀਸ਼ੀਅਨ ਟਾਈਮ ਦਿੱਤਾ ਜਾ ਸਕੀ ਤੇ ਇਟ ਵਾਸ ਅ ਟਫ ਕੇਸ ਟੂ ਕ੍ਰੈਕ ਐਂਡ ਬਹੁਤ ਹੀ ਮਤਲਬ ਸਾਡੀ 10 ਟੀਮਾਂ ਦਾ ਪਿਛਲੇ 6-7 ਦਿਨ ਤੋਂ ਮਤਲਬ ਆਲਮੋਸਟ ਜਿਹੜਾ ਹੈਗਾ 18 ਘੰਟੇ ਅਸੀਂ ਕੰਮ ਕਰ ਰਹੇ ਹੈਗੇ ਤੇ 10 ਟੀਮਾਂ ਚ ਲਗਭਗ 80 ਤੋਂ 100 ਮੁਲਾਜ਼ਮ ਰਾਤ ਦਿਨ ਇਸ ਚੀਜ਼ ਤੇ ਲਗੇ ਹੋਏ ਸੀ ਇਟ ਵਾਸ ਅ ਸੈਂਸੇਸ਼ਨਲ ਕੇਸ ਤੇ ਬਾਈ ਦੀ ਗ੍ਰੇਸ ਆਫ ਗੋਡ ਬਾਈ ਸਪੋਰਟ ਆਫ 올 ਆਰ ਸੀਨੀਅਰਸ ਹੈਡਕ quarters ਤੋਂ ਮਨਜੋਗ ਜੀਪੀ ਸਾਹਿਬ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਡੀਜੀ ਇੰਟੈਲੀਜੈਂਸ ਡੀਜੀ ਸੀਆਈ ਸਾਡੀ ਇੰਟੈਲੀਜੈਂਸ ਦੀ ਟੀਮ ਸਾਡੇ ਡੀਆਈਜੀ ਸਾਹਿਬ ਸਾਰਿਆਂ ਨੇ ਜਿਹੜਾ ਹੈਗਾ ਸਾਨੂੰ ਬਹੁਤ ਸਪੋਰਟ ਕੀਤਾ ਕੋਆਪਰੇਟ ਕੀਤਾ ਗਾਈਡ ਕੀਤਾ ਜਿਹਦੇ ਕਰਕੇ ਤੇ ਸਾਡੀ ਟੀਮ ਦੀ ਇੱਕ ਟੀਮ ਕੋਆਰਡੀਨੇਟਡ ਟੀਮ ਐਫਰਟ ਰਹੀ ਜਿਹੜਾ ਹੈਗਾ ਸਾਡੀ ਟੀਮਸ ਨੇ ਬਹੁਤ ਵਧੀਆ ਸਾਰੇ ਇਹਨਾਂ ਦੇ ਸਾਰੇ ਸਿਹਰਾ ਜਾਂਦਾ ਹੈਗਾ ਜਿਹੜੇ ਸਾਡੇ ਮੁੰਡੇ ਖੜੇ ਹੈਗੇ ਜਿਨ੍ਹਾਂ ਨੇ ਬਹੁਤ ਮਿਹਨਤ ਲੱਗ ਰਿਹਾ ਹੈਗਾ ਕਿ ਉਹਦੇ ਟਫ ਕੇਸ ਨੂੰ ਕ੍ਰੈਕ ਐਂਡ ਫਾਈਨਲੀ ਵੀ ਕੁੱਡ ਡੂ ਇਟ ਸੋ ਥੈਂਕ ਯੂ ਫਾਰ 올 ਯਰ ਸਪੋਰਟ ਐਂਡ ਸਾਡਾ ਆਈ ਹੈਗਾ ਕਿ ਕੋਈ ਵੀ ਬੰਦਾ ਕ੍ਰਿਮੀਨਲ ਜਿਹੜਾ ਹੈਗਾ ਜੇਕਰ ਇਸ ਤਰੀਕੇ ਦੀ ਐਕਟੀਵਿਟੀ ਕਰੇਗਾ ਤੇ ਫਿਰ ਉਹ ਕਾਨੂੰਨ ਤੋਂ ਬਚ ਨਹੀਂ ਸਕਦਾ ਕਿਸੇ ਵੀ ਤਰੀਕੇ ਨਾਲ ਹੋ ਸਕਦਾ ਹੈਗਾ ਉਹਨੂੰ ਫੜਨ 'ਚ ਮੁਰਾ 2 ਦਿਨ ਲੱਗ ਜਾਣ 5 ਦਿਨ ਲੱਗ ਜਾਣ 7 ਦਿਨ ਲੱਗ ਜਾਣ 10 ਦਿਨ ਲੱਗ ਜਾਣ ਬਟ ਉਹ ਫੜਿਆ ਜਾਏਗਾ ਉਹ ਕੋਈ ਉਹਦਾ ਕੋਈ ਬਚਾਅ ਨਹੀਂ ਹੈ ਸਰ ਫੈਮਿਲੀ ਨਾਲ ਹੁਣ ਕੀ ਗੱਲਬਾਤ ਹੈ ਪੋਸਟਪਾਰਟਮ ਬਾਰੇ ਜੇ ਤੁਸੀਂ ਲੱਗਦਾ ਹੈ ਹੁਣ ਤੋਂ ਮੈਨੂੰ ਲੱਗਦਾ ਕੋਈ ਇਸ਼ੂ ਨਹੀਂ ਹੈਗਾ ਕਿਉਂਕਿ ਉਹ ਇਨੀਸ਼ੀਅਲੀ ਤੋਂ ਡਿਮਾਂਡ ਵਾਸ ਟੂ ਅਰੈਸਟ 3 ਪੀਪਲ ਤੇ ਹੁਣ ਹੁਣ ਤੱਕ ਤਾਂ ਅਸੀਂ ਤੋਂ ਇਵਨ 7 ਲੋਕ ਪੜ ਚੁੱਕੇ ਨੇ ਇਸ ਕੇਸ 'ਚ ਤੇ ਪਰਿਵਾਰ ਦਾ ਤਾਂ ਆਈ ਸੀਗਾ ਜੀ ਕਿ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਮਿਲੇ ਤੇ ਫੜੇ ਜਾਣ ਤੇ ਉਹ ਆਬਵੀਅਸਲੀ ਫੜੇ ਗਏ ਹੈਗੇ ਤੇ ਮੈਨੂੰ ਲੱਗਦਾ ਹੁਣ ਪਰਿਵਾਰ ਦੀ ਜਿਹੜੀ ਹੈਗੀ ਉਹ ਇਸ ਚੀਜ਼ ਤੇ ਹੋਏਗੀ ਬਾਕੀ ਵੀ ਇਨਵੈਸਟੀਗੇਸ਼ਨ ਉਸੇ ਕੰਟਰੋਲ ਕਰਾਂਗੇ ਤੇ 100% ਟ੍ਰਾਂਸਪਰੈਂਟ ਮੈਨਰ ਸਾਡੀ ਇਨਵੈਸਟੀਗੇਸ਼ਨ ਕਰੀ ਹੋਊਗੀ